ਸੁਖਬੀਰ ਸਿੰਘ ਬਾਦਲ ਨੂੰ ਅੱਜ ਵੱਡਾ ਝਟਕਾ ਲੱਗਾ। ਜਗਦੀਪ ਸਿੰਘ ਚੀਮਾ ਸਮੇਤ ਕਈ ਅਕਾਲੀ ਆਗੂਆਂ ਨੇ ਭਾਜਪਾ ਜੁਆਇਨ ਕਰ ਲਈ, ਇਸ ਤੇ ਚਰਚਾ ਕਰਾਂਗੇ। ਉਧਰ ਹੀ raja warring ਨੇ ਜਦੋਂ ਤਰਨ ਤਾਰਨ ਦੇ ਵਿੱਚ ਇਸ ਵੇਲੇ ਮੈਦਾਨ ਭਖਿਆ ਹੋਇਆ ਤੇ ਇੱਕ ਬਿਆਨ ਦਿੱਤਾ ਖਾਲਿਸਤਾਨ ਨੂੰ ਲੈ ਕੇ, ਉਸ ਬਾਰੇ ਵੀ ਚਰਚਾ ਕਰਾਂਗੇ ਕਿ ਸਾਨੂੰ ਖਾਲਿਸਤਾਨ ਨਹੀਂ, ਸਾਨੂੰ ਤਾਂ ਹਿੰਦੁਸਤਾਨ ਚਾਹੀਦਾ ਹੈ। ਕਿਤੇ ਨਾ ਕਿਤੇ ਸਿੱਧੇ ਤੌਰ ਦੇ ਉੱਤੇ ਜੋ ਪੰਥਕ ਧਿਰਾਂ, ਅੰਮ੍ਰਿਤਪਾਲ ਦੀ ਧਿਰ ਹੈ, ਉਸ ਦੇ ਉੱਤੇ ਨਿਸ਼ਾਨਾ ਵੀ ਅਸੀਂ ਕਹਿ ਸਕਦੇ ਹਾਂ ਕਿ ਇੱਕ ਵੱਲੋਂ ਹੋਇਆ, ਕਿਉਂਕਿ ਅੰਮ੍ਰਿਤਪਾਲ ਦੀ ਇੱਕ ਧਾਰਾ ਬਣਾਈ ਹੋਈ ਹੈ ਕਿ ਉਹ ਖਾਲਿਸਤਾਨ ਦੀ ਮੰਗ ਕਰਦਾ ਹੈ। ਉਸ ਨੂੰ ਲੈ ਕੇ ਵੀ ਗੱਲਬਾਤ ਕਰਾਂਗੇ। SGPC ਦੀ ਅੱਜ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਹੈ, ਚੋਣਾਂ ਹੋਣ ਜਾ ਰਹੀਆਂ ਨੇ, ਪ੍ਰਧਾਨ ਤੇ ਹੋਰ ਮੈਂਬਰ ਚੁਣੇ ਜਾਣਗੇ, ਇਸ ਤੇ ਵੀ ਚਰਚਾ ਕਰਾਂਗੇ। ਤੇ ਪੀ ਚਿਦੰਬਰਮ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਆਪਰੇਸ਼ਨ ਬਲੂ ਸਟਾਰ ਨੂੰ ਲੈ ਕੇ, ਜਿਸ ਦਾ ਅਸਰ ਜਿਹੜਾ ਉਹ ਪੰਜਾਬ ਕਾਂਗਰਸ ਦੇ ਉੱਤੇ ਨਕਾਰਾਤਮਕ ਹੀ ਦੇਖਣ ਨੂੰ ਮਿਲੇਗਾ, ਨੈਗੇਟਿਵ ਇਫੈਕਟ ਹੀ ਹੋਵੇਗਾ, ਕਿ ਉਹ ਚੁਣੌਤੀ ਬਣ ਜਾਵੇਗੀ ਹੁਣ ਪੰਜਾਬ ਕਾਂਗਰਸ ਨੂੰ ਲੈ ਕੇ, ਤੇ ਹਾਈ ਕਮਾਂਡ ਜਿਹੜੀ ਹੈ ਉਹ ਕੀ ਇਸ ਦੇ ਉੱਤੇ ਪ੍ਰਤੀਕਿਰਿਆ ਦਿੰਦੀ ਹੈ, ਕੀ ਕੁਝ ਬੋਲਦੀ ਹੈ, ਇਸ ਨੂੰ ਲੈ ਕੇ ਵੀ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ one india punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਵੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਸ਼ੁਰੂਆਤ ਮੈਂ ਕਰੂੰਗੀ ਅੱਜ ਜਗਦੀਪ ਸਿੰਘ ਚੀਮਾ ਤੋਂ, ਜੋ ਹੁਣ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਭਾਜਪਾ 'ਚ ਸ਼ਾਮਲ ਹੋ ਗਏ ਨੇ। ਇਸ ਨੂੰ ਕਿਸ ਤਰੀਕੇ ਨਾਲ ਦੇਖਦੇ ਹਾਂ ਕਿ ਜਦੋਂ ਇੱਕ ਪਾਸੇ ਇਸ ਵੇਲੇ ਮੈਦਾਨ ਜਿਹੜਾ ਕਾਫੀ ਭਖਿਆ ਹੋਇਆ ਚੋਣਾਂ ਨੂੰ ਲੈ ਕੇ ਤਰਨ ਤਾਰਨ ਦੀਆਂ, ਤੇ ਬਾਦਲ ਨੂੰ ਇੱਕ ਝਟਕਾ ਲੱਗ ਗਿਆ?
ਪਹਿਲੀ ਗੱਲ ਤੇ ਬਾਦਲ ਦਲ ਨੇ ਉਹਨੂੰ ਕੱਢਿਆ ਸੀ ਜਾਂ ਉਹਨੇ ਅਸਤੀਫਾ ਦਿੱਤਾ ਸੀ, ਇਹ ਗੱਲ ਇੱਕ ਘੇਰੇ ਦੇ ਵਿੱਚ ਵੀ ਜਦੋਂ ਉਹਨੇ ਅਸਤੀਫਾ ਦੇ ਦਿੱਤਾ ਤੇ ਇਹਨਾਂ ਨੇ ਉਸੇ ਵੇਲੇ ਉਹਨੂੰ ਕੱਢਣ ਦਾ ਐਲਾਨ ਕਰਤਾ ਡਾਕਟਰ ਦਲਜੀਤ ਸਿੰਘ ਚੀਮੇ ਨੇ ਵੀ ਪਾਰਟੀ ਗਤੀਵਿਧੀ ਵਿਰੋਧੀਆਂ ਨੂੰ ਲੈ ਕੇ ਅਸੀਂ ਕੱਢ ਰਹੇ ਹਾਂ।
ਜੀ।
ਲੇਕਿਨ ਸੱਚਾਈ ਇਹ ਵੀ ਆ ਕਿ ਉਹਨੇ ਅਸਤੀਫਾ ਵੀ ਪਹਿਲਾਂ ਦਿੱਤਾ ਸੀ, ਉਹਨੂੰ ਪਤਾ ਸੀ ਕੱਢ ਦੇਣਾ ਤੇ ਉਹਨੇ ਅਸਤੀਫਾ ਦਿੱਤਾ, ਉਹਨਾਂ ਕੱਢ ਦਿੱਤਾ, ਚਲੋ ਗੱਲ ਮੁੱਕ ਗਈ। ਝਟਕਾ ਅਸੀਂ ਤਦ ਕਹੀਏ ਵੀ ਜੇ ਅਕਾਲੀ ਦਲ ਬਾਦਲ ਦੇ ਵਿੱਚ ਹੁੰਦਿਆਂ ਹੀ ਉਹ ਬਕਾਇਦਾ ਤੌਰ ਤੇ ਬੀਜੇਪੀ 'ਚ ਗਿਆ ਹੋਵੇ ਤੇ ਫਿਰ ਅਸੀਂ ਕਹੀਏ ਵੀ ਵਾਕਿਆ ਝਟਕਾ ਲੱਗਾ। ਝਟਕਾ ਨਹੀਂ ਲੱਗਾ, ਲੇਕਿਨ ਇੱਕ ਉਹਨੇ ਆਪਣੀ ਅਸਫਲਤਾ, ਆਪਣੀ ਇੱਕ ਹੋਰ ਅਸਫਲਤਾ ਤੇ ਆਪਣੇ ਦਸਤਖਤ ਕਰ ਦਿੱਤੇ ਨੇ। ਦੋ ਵਾਰੀ ਉਹ ਚੋਣ ਲੜਿਆ ਤੇ ਦੋਵੇਂ ਵਾਰੀ ਹਾਰਿਆ। ਇੱਕ ਵਾਰੀ ਸ਼ਾਇਦ ਫਤਿਹਗੜ੍ਹ ਤੋਂ ਕਿੱਥੋਂ ਲੜਿਆ ਸੀ, ਇੱਕ ਅਮਲੋਹ ਤੋਂ ਲੜਿਆ ਸੀ, ਦੋ ਵਾਰੀ ਦੱਸਿਆ ਸੀ ਮੈਨੂੰ ਕਿਸੇ ਨੇ। ਦੋ ਵਾਰੀ ਚੋਣ ਲੜਿਆ ਤੇ ਦੋਵੇਂ ਲੜਿਆ ਤੇ ਤੀਜੀ ਵਾਰੀ ਫਿਰ ਉਹਨੇ ਆਪਣੀ ਇਸ ਅਸਫਲਤਾ ਦੇ ਉੱਤੇ ਫਿਰ ਦਸਤਖਤ ਕਰ ਦਿੱਤੇ ਵੀ ਚੋਣ ਫਿਰ ਹਾਰਨ ਦਾ ਉਹਨੇ ਮਨਸੂਬਾ ਬਣਾ ਲਿਆ ਵੀ ਬੀਜੇਪੀ ਨੂੰ ਵੋਟ ਕਿਹਨੇ ਪਾਉਣੀ ਪਿੰਡਾਂ ਦੇ ਵਿੱਚ।
ਜੀ।
ਬੀਜੇਪੀ ਦਾ ਗ੍ਰਾਫ ਪਿੰਡਾਂ ਦੇ ਵਿੱਚ ਬਿਲਕੁਲ ਘੱਟ ਆ, ਬਿਲਕੁਲ ਥੋੜਾ ਵਾ। ਇਹ ਬੇਸ਼ੱਕ ਜੋ ਮਰਜ਼ੀ ਦਾਅਵੇ ਕਰੀ ਜਾਣ, ਜੋ ਮਰਜ਼ੀ ਇਹ ਕਹੀ ਜਾਣ, ਕੋਈ ਫਰਕ ਨਹੀਂ ਪੈਂਦਾ।
ਇਹਦੇ ਬਾਰੇ ਚਰਚਾ ਸੀ ਵੀ ਇਹ ਪੁਨਰ ਸੁਰਜੀਤ ਅਕਾਲੀ ਦਲ ਸ਼ਾਮਲ ਹੋਵੇਗਾ, ਇਹਦਾ ਪਿਓ ਅਕਾਲੀ, ਇਹਦਾ ਦਾਦਾ ਅਕਾਲੀ, ਸਾਰਾ ਪਰਿਵਾਰ ਅਕਾਲੀ, ਤੇ ਜੇ ਅੱਜ ਇਹ ਬੀਜੇਪੀ ਚਲਾ ਗਿਆ, ਟੋਟਲੀ ਐਂਟੀ, ਜਿਹੜੀ ਸਾਡੀ ਸੋਚ ਆ ਅਕਾਲੀ ਦਲ ਦੀ ਸੋਚ ਤੇ ਬਿਲਕੁਲ ਐਂਟੀ, ਦੂਜੇ ਪਾਸੇ ਸੋਚ ਜਿਹੜੀ ਉਧਰ ਚਲਾ ਗਿਆ, ਇੱਕਦਮ ਧੁੱਪ ਤੋਂ ਛਾਂ ਵਾਲੇ ਪਾਸੇ ਚਲੇ ਗਈ ਜਾਂ ਛਾਂ ਵਾਲੇ ਪਾਸੇ ਧੁੱਪ ਵਾਲੇ ਪਾਸੇ ਚਲਾ ਗਿਆ। ਇਹ ਲੋਕ ਲੀਡਰ ਜਿਹੜੇ ਨੇ ਸਮਰਪਿਤ ਨਹੀਂ, ਕਿਸੇ ਵਿਚਾਰਧਾਰਾ ਨੂੰ ਸਮਰਪਿਤ ਨਹੀਂ, ਇਹ ਕੁਰਸੀ ਨੂੰ ਸਮਰਪਿਤ ਹੈ ਬਸ। ਬੀਜੇਪੀ ਚਲੇ ਗਏ, ਦੋ ਗਨਮੈਨ ਮਿਲ ਜਾਣਗੇ, ਸੀਆਰਪੀ ਮਿਲ ਜੂਗੀ, ਹੋਰ ਕੀ, ਇਹ ਤੋਂ ਵੱਧ ਕੀ ਹੋ ਗਿਆ ਤੁਹਾਨੂੰ? ਸਿਰਫ ਤੁਹਾਨੂੰ ਵੋਟਾਂ ਜਿਹੜੀਆਂ ਉਹ ਗਨਮੈਨਾਂ ਨਹੀਂ ਪਾਉਣੀਆਂ, ਵੋਟਾਂ ਲੋਕਾਂ ਨੇ ਪਾਉਣੀਆਂ
ਜੀ।
ਇਸ ਕਰਕੇ ਉਹਨੇ ਜਿਹੜੀ ਗਿਆ ਵਾ, ਕਹਿੰਦਾ ਜੀ 118 ਬਲੈਕ ਲਿਸਟਾਂ ਦੀ ਸੂਚੀ ਮੋਦੀ ਸਾਹਿਬ ਨੇ ਖਤਮ ਕਰ ਦਿੱਤੀ। ਇਹ ਸੂਚੀਆਂ ਕਈ ਵਾਰੀ ਖਤਮ ਹੋਈਆਂ ਤੇ ਕਈ ਵਾਰੀ ਬਣੀਆਂ। ਡਾਕਟਰ ਮਨਮੋਹਨ ਸਿੰਘ ਦੇ ਟਾਈਮ ਤੇ ਵੀ ਖਤਮ ਹੋਈ ਸੀ, ਫੇਰ ਬਣ ਗਈ, ਫੇਰ ਖਤਮ ਹੋਈ, ਫੇਰ ਬਣ ਗਈ। ਇਹ ਸੂਚੀਆਂ ਅਗਾਂਹ ਵੀ ਬਣਦੀਆਂ ਰਹਿਣੀਆਂ ਨੇ, ਭਾਵੇਂ 118 ਦੀ ਗੱਲ ਕਰਦੇ, ਭਾਵੇਂ 120 ਦੀ ਤੁਸੀਂ ਗੱਲ ਕਰਦੇ। ਮੈਨੂੰ ਇਹ ਦੱਸ ਦਿਓ, ਮੋਦੀ ਸਰਕਾਰ ਨੂੰ 11 ਸਾਲ ਬਣਿਆ ਨੂੰ ਹੋਏ, ਪੰਜਾਬ ਵਾਸਤੇ ਅੱਜ ਤੱਕ ਕਿਹੜਾ ਕਾਰਜ ਕੀਤਾ, ਕਿਹੜਾ ਉਹਨੇ ਕੱਦੂ 'ਚ ਤੀਰ ਮਾਰਿਆ ਜਿਹੜਾ ਹੁਣ ਇਹ ਚੀਮੇ ਦੇ ਜਾਣ ਨਾਲ ਜਿਹੜਾ ਵਾ ਉਹ ਹੋਰ ਵੱਧ ਜਾਊਗਾ?
ਜੀ।
ਇਹ ਲੋਕ ਜਿਹੜੀ ਬਿਮਾਰ ਮਾਨਸਿਕਤਾ ਦੇ ਲੋਕ ਨੇ, ਜਿਹੜੇ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਛੱਡ ਕੇ ਤੇ ਬਕਾਇਦਾ ਤੌਰ ਤੇ ਉਸ ਪਾਸੇ ਜਾ ਰਹੇ ਨੇ, ਬੈਟਰ ਵੀ ਤੁਸੀਂ ਨਾ ਕੰਮ ਕਰੋ, ਘਰ ਬਹਿ ਚੁੱਪ ਕਰਕੇ, ਹੁਣ ਵੀ ਤੇ ਬਹਿਣਾ ਹੀ ਆ। ਟਿਕਟ ਤੁਹਾਨੂੰ ਮਿਲਣੀ ਜੀ ਮਿਲ ਗਈ ਤੇ ਜਿੱਤਣਾ ਨਹੀਂ ਆਪਾਂ, ਨਾ ਜਿੱਤੇ ਤੇ ਅਗਲਾ ਫਿਰ ਖੂੰਜੇ ਲੈਣ ਆ ਛੱਡਣਾ, ਤੁਰ ਚਲੋ ਤੁਸੀਂ। ਇੱਕ ਪਾਸੇ ਤੇ ਬਕਾਇਦਾ ਤੌਰ ਤੇ ਸੁਨੀਲ ਜਾਖੜ ਹੋਰੀ ਜਿਹੜੇ ਪ੍ਰਧਾਨ ਨੇ ਪੰਜਾਬ ਦੇ, ਉਹ ਬਾਰ-ਬਾਰ ਕਹਿ ਚੁੱਕੇ ਨੇ ਵੀ ਸਾਡਾ ਅਕਾਲੀਆਂ ਨਾਲ ਸਮਝੌਤਾ ਕੀਤੇ ਬਗੈਰ ਸਰਵਾਈਵਲ ਨਹੀਂ ਹੈਗੀ।
ਜੀ। ਤੇ ਉਧਰ ਰਵਨੀਤ ਬਿੱਟੂ ਕਹਿੰਦੇ ਕਿ ਅਸੀਂ ਤਾਂ ਕਰਨਾ ਹੀ ਨਹੀਂ।
ਤੇ ਰਵਨੀਤ ਜਿਹੜੇ ਬਿੱਟੂ ਹੋਰੀ ਕਹਿੰਦੇ ਅੱਤਵਾਦੀ, ਨਸ਼ਿਆਂ ਦੇ ਵਪਾਰੀ ਅੱਤਵਾਦੀ ਜਿਹੜੇ ਅਕਾਲੀ ਬਾਦਲ ਕਹਿੰਦਾ ਸਮਝੌਤਾ ਕਰੀਏ ਅਸੀਂ।
ਜੀ।
ਬਿੱਟੂ ਜੀ ਕੱਲ ਜੰਮੀ ਗਿੱਦੜੀ ਤੇ ਅੱਜ ਹੋਇਆ ਵਿਆਹ, ਤੁਸੀਂ ਕੱਲ ਆਏ ਹੋ ਇਹਦੇ ਵਿੱਚ। ਪਹਿਲਾਂ ਉਹਨਾਂ ਲੀਡਰਾਂ ਨੂੰ ਪੁੱਛ ਕੇ ਤਾਂ ਵੇਖੋ ਜਿਹੜੇ ਕੁਰਸੀਆਂ ਦੇ ਆਨੰਦ ਮਾਣਦੇ ਰਹੇ ਇਹਨਾਂ ਸਮਗਲਰਾਂ ਨਾਲ ਤੇ ਇਹਨਾਂ ਨਸ਼ਿਆਂ ਦੇ ਵਪਾਰੀਆਂ ਦੇ ਨਾਲ ਬਹਿ ਬਹਿ ਕੇ, ਉਹਨਾਂ ਨੂੰ ਪੁੱਛੋ ਕੀ ਕਹਿਣਾ ਚਾਹੁੰਦੇ ਆ।
ਜੀ।
ਉਹਨਾਂ ਨੇ ਆਨੰਦ ਕਿਉਂ ਮਾਣੇ, ਕਿਉਂ ਨਹੀਂ ਉਹਦਾ ਵਿਰੋਧ ਕੀਤਾ ਉਹਨਾਂ ਡਟ ਕੇ ਵੀ ਸਾਨੂੰ ਤੁਹਾਡੇ ਨਾਲ ਅਲਾਇੰਸ ਨਹੀਂ ਚਾਹੀਦਾ ਸਾਨੂੰ।
ਤੇ ਜਦੋਂ ਕਿਤੇ ਬਿੱਟੂ ਜੀ ਅਲਾਇੰਸ ਕੀਤਾ ਨਾ, ਨਾ ਤੁਹਾਨੂੰ ਕਿਸੇ ਪੁੱਛਣਾ ਤੇ ਨਾ ਚੀਮੇ ਨੂੰ ਕਿਸੇ ਪੁੱਛਣਾ, ਉਹ ਉੱਪਰੋਂ ਹੀ ਹੋਣਾ ਅਲਾਇੰਸ। ਤੇ ਤੁਸੀਂ ਬੀਬੀ ਪੁੱਤਾਂ ਨੂੰ ਮੰਨ ਕੇ ਕਹਿਣਾ ਠੀਕ ਹੈ ਜੀ, ਹਾਈ ਕਮਾਂਡ ਦਾ ਹੁਕਮ ਹੈ, ਜੋ ਉਹਨਾਂ ਕਰਤਾ ਬਿਲਕੁਲ ਦਰੁਸਤ ਕਰਦਾ। ਤੁਸੀਂ ਇਹ ਤੋਂ ਵੱਧ ਕੋਈ ਲਫ਼ਜ਼ ਨਹੀਂ ਕਹਿਣਾ। ਤੇ ਬਿੱਟੂ ਜੀ, ਤੁਸੀਂ ਆਪਣਾ ਹਿਸਾਬ ਕਿਤਾਬ ਦੇ ਦਿਓ ਵੀ ਇੰਨੀ ਵਾਰੀ ਤੁਸੀਂ ਐਮਪੀ ਰਹੇ, ਹੁਣ ਮਿਨਿਸਟਰ ਬਣੇ, ਤੁਹਾਨੂੰ ਸਾਲ ਹੋ ਗਿਆ, ਕੀ ਕੀਤਾ ਪੰਜਾਬ ਵਾਸਤੇ ਹੁਣ ਤੱਕ? ਕੋਈ ਇੱਕ ਕੰਮ ਦੱਸ ਦਿਓ ਵੀ ਇਹ ਪੰਜਾਬ ਵਾਸਤੇ ਕੀਤਾ, ਕੋਈ ਇੱਕ ਕੰਮ। ਸਿਰਫ ਕੁਰਸੀ ਦੀ ਭੁੱਖ, ਗਨਮੈਨ ਮਿਲ ਗਏ, ਕੁਰਸੀ ਮਿਲ ਗਈ, ਮੰਤਰੀ ਬਣ ਗਏ, ਇਹ ਤੋਂ ਵੱਧ ਕੀ ਹੈ? ਬਿੱਟੂ ਜੀ, ਜਦੋਂ ਬੰਦਾ ਮਰਦਾ ਨਾ, ਉਹਦਾ ਕਿਰਦਾਰ ਜਾਂਦਾ ਵਾ, ਉਹਦਾ ਵਕਾਰ ਜਾਂਦਾ ਵਾ, ਉਹਦੀ ਬਕਾਇਦਾ ਤੌਰ ਤੇ ਹੋਂਦ ਜਾਂਦੀ ਹੈ, ਉਹਦੇ ਚੰਗੇ ਕੰਮਾਂ ਦਾ ਲੇਖਾ ਲਿਖਿਆ ਜਾਂਦਾ ਵਾ, ਲੋਕ ਯਾਦ ਕਰਦੇ ਜੀ ਫਲਾਣਾ ਬੰਦਾ ਹੁੰਦਾ ਸੀਗਾ। ਤੇ ਤੁਹਾਨੂੰ ਵੀ ਲੋਕ ਯਾਦ ਕਰਿਆ ਕਰਨਗੇ ਵੀ ਇਹ ਮੌਕਾ ਪ੍ਰਸਤ ਵਿਅਕਤੀ ਸਨ, ਮੌਕਾ ਪ੍ਰਸਤ।
ਜੀ।
ਇਸ ਕਰਕੇ ਭਾਵੇਂ ਚੀਮਾ ਹੋਵੇ ਤੇ ਭਾਵੇਂ ਬਿੱਟੂ ਹੋਵੇ, ਇਹਨਾਂ ਦੀ ਉੱਥੇ ਬੀਜੇਪੀ 'ਚ ਟਕੇ ਸੇ ਟਕੇ ਦੀ ਟਕੇ ਜਿੰਨੀ ਵੈਲਿਊ ਨਹੀਂ ਹੈਗੀ ਇਹਨਾਂ ਦੀ।
ਜੀ।
ਇੱਥੇ ਆ ਕੇ ਭਾਵੇਂ ਜਿੰਨੀਆਂ ਮਰਜ਼ੀ ਗੱਪਾਂ ਗੱਪਾਂ ਮਾਰੀ ਜਾਣ ਤੇ ਗਪੌੜ ਸੰਗ ਬੋਲੀ ਜਾਣ, ਕੋਈ ਨਹੀਂ ਪੁੱਛਦਾ ਉੱਥੇ ਉਹਨਾਂ ਨੂੰ। ਸੁਖਬੀਰ ਸਿੰਘ ਬਾਦਲ ਤੇ ਤੁਸੀਂ ਪਹਿਲਾਂ ਕਿੰਤੂ ਕਰਨ ਤੋਂ ਪਹਿਲਾਂ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਫੇਰ ਲਓ ਵੀ ਤੁਹਾਡੇ ਪਰਿਵਾਰ ਦਾ ਕੀ ਕਿਰਦਾਰ ਆ।
ਜੀ।
ਤੁਹਾਡੇ ਦਾਦੇ ਦੇ ਰਾਜ ਦੇ ਵਿੱਚ ਪਿੰਡਾਂ ਦੇ ਘਰਾਂ ਦੇ ਵਿੱਚੋਂ ਕਿੱਦਾਂ ਧੀਆਂ ਭੈਣਾਂ ਚੁੱਕ ਕੇ ਪੁਲਿਸ ਲੈ ਆਉਂਦੀ ਸੀ, ਉਹਨਾਂ ਨਾਲ ਬਲਾਤਕਾਰ ਹੁੰਦੇ ਸੀਗੇ, ਨੌਜਵਾਨ ਚੁੱਕ ਕੇ ਲਿਆ ਕੇ ਮਾਰੇ ਜਾਂਦੇ ਸੀ, ਝੂਠੇ ਪੁਲਿਸ ਮੁਕਾਬਲੇ ਬਣਾਏ ਜਾਂਦੇ ਸੀਗੇ। ਉਹ ਵੀ ਰਿਕਾਰਡ ਤੇ ਦੇ ਦਿਓ ਆਪਣਾ ਤੁਸੀਂ। ਅੱਜ ਤੁਸੀਂ ਗੱਲਾਂ ਕਰਦੇ ਹੋ।
ਜੀ।
ਇਸ ਕਰਕੇ ਇਹ ਚੀਮੇ ਚੂਮੇ ਹੋਰਾਂ ਦੇ ਜਾਣ ਨਾਲ ਕੋਈ ਫਰਕ ਨਹੀਂ ਪੈਣ ਲੱਗਾ। ਬੀਜੇਪੀ ਦੇ ਵਿੱਚ ਇਹਨਾਂ ਦੀ ਟਕੇ ਦੀ ਵੈਲਿਊ ਨਹੀਂ ਹੈਗੀ, ਨਾ ਇਹਨਾਂ ਨੂੰ ਕਿਸੇ ਪੁੱਛਿਆ ਨਾ ਪੁੱਛਣਾ। ਵੱਧ ਤੋਂ ਵੱਧ ਦੋ ਗਨਮੈਨ ਮਿਲ ਜਾਣਗੇ, ਤੁਰੇ ਫਿਰੋ ਸੜਕਾਂ ਤੇ, ਕੋਈ ਗੱਲ ਨਹੀਂ, ਤੁਹਾਨੂੰ ਕੋਈ ਨਹੀਂ ਪੁੱਛਦਾ ਉੱਥੇ ਜੀ।
ਜੀ, ਇੱਕ raja warring ਨੇ ਬਿਆਨ ਦਿੱਤਾ ਕੱਲ ਜਦੋਂ ਤਰਨ ਤਾਰਨ ਦੇ ਵਿੱਚ ਆਪਣੇ ਦਫ਼ਤਰ ਦਾ ਉਦਘਾਟਨ ਕਰ ਰਹੀ ਸੀ ਪੰਜਾਬ ਕਾਂਗਰਸ, ਤਾਂ ਉਸ ਬਿਆਨ ਤੋਂ ਬਾਅਦ ਵੀ ਇੱਕ ਨਵਾਂ ਵਿਵਾਦ ਖੜਾ ਹੋ ਗਿਆ। ਕਹਿੰਦੇ ਸਾਨੂੰ ਹਿੰਦੁਸਤਾਨ ਚਾਹੀਦਾ, ਨਾ ਕਿ ਖਾਲਿਸਤਾਨ ਚਾਹੀਦਾ। ਤੁਸੀਂ ਉਹ ਸਾਰੇ ਮਾਮਲੇ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਇਹਨਾਂ ਨੂੰ ਸਿਰਫ ਅੱਤਵਾਦ ਤੋਂ ਸਿਵਾਏ ਬਾਕੀ ਇਹਨਾਂ ਕੋਲ ਏਜੰਡਾ ਹੀ ਕੋਈ ਨਹੀਂ ਰਹਿ ਗਿਆ।
ਜੀ।
ਏਜੰਡਾ ਤਦ ਹੋਵੇ ਜੋ ਕੁਝ ਕੀਤਾ ਹੋਵੇ ਤੇ।
ਬਿਲਕੁਲ।
ਜੇ ਪੰਜਾਬ ਦੇ ਵਿੱਚੋਂ ਅੱਤਵਾਦ ਖਤਮ ਕੀਤਾ, ਉਹ 'ਚ ਕਿਸੇ ਦਾ ਕੋਈ ਰੋਲ ਨਹੀਂ, ਉਹ ਪੰਜਾਬ ਦੇ ਲੋਕਾਂ ਦਾ ਆਪਣਾ ਰੋਲ ਆ, punjab police ਦਾ ਰੋਲ ਆ। ਪੰਜਾਬ ਦੇ ਲੋਕ ਜੋ ਤੰਗ ਆ ਗਏ ਇਸ ਗੱਲ ਤੋਂ, ਉਹਨਾਂ ਨੇ ਫਿਰ ਵਿਰੋਧ ਕਰਨਾ ਸ਼ੁਰੂ ਕਰਤਾ। ਕੋਈ ਰੋਲ ਨਹੀਂ ਕਾਂਗਰਸ ਦਾ ਅੱਤਵਾਦ ਖਤਮ ਕਰਨ ਦੇ ਵਿੱਚ।
ਇਹਨਾਂ ਨੂੰ ਖਾਲਿਸਤਾਨ, ਹਿੰਦੁਸਤਾਨ, ਕਿਹੜਾ ਖਾਲਿਸਤਾਨ ਬਈ? ਕਿਹੜਾ ਸਿੱਖ ਨਹੀਂ ਚਾਹੁੰਦਾ ਵੀ ਸਾਡਾ ਸਿੱਖ ਰਾਜ ਬਹਾਲ ਹੋਵੇ? ਕਿਹੜਾ ਸਿੱਖ ਨਹੀਂ ਚਾਹੁੰਦਾ?
ਜੀ।
ਕਿਹੜਾ ਹਿੰਦੂ ਨਹੀਂ ਚਾਹੁੰਦਾ ਵੀ ਸਿੱਖ ਰਾਜ ਦੀ ਬਹਾਲੀ ਹੋਵੇ? ਕੌਣ ਨਹੀਂ ਚਾਹੁੰਦਾ? ਉਹ ਸਿੱਖ ਰਾਜ ਜਿਹਦੇ ਵਿੱਚ ਹਿੰਦੂਆਂ ਨੂੰ, ਮੁਸਲਮਾਨਾਂ ਨੂੰ, ਸਿੱਖਾਂ ਨੂੰ ਬਰਾਬਰ ਦੇ ਅਧਿਕਾਰ ਮਿਲੇ ਸੀ, ਕਿਸੇ ਨੂੰ ਕੋਈ ਛੋਟਾ ਤੇ ਕਿਸੇ ਨੂੰ ਕੋਈ ਵੱਡਾ ਨਹੀਂ ਸੀ ਗਿਣਿਆ ਗਿਆ। ਜਿੰਨਾ ਵਿੱਤ ਮਹਿਕਮਾ ਸਾਰਾ ਹਿੰਦੂਆਂ ਕੋਲੇ ਸੀਗਾ, ਸਰਹੱਦਾਂ ਦੀ ਰਾਖੀ ਸਿੱਖਾਂ ਕੋਲੇ ਸੀਗੇ, ਜਿਹੜੇ ਸਲਾਹਕਾਰ ਸੀ ਉਹ ਫਕੀਰ ਅਜ਼ੀਜ਼ੁਦੀਨ ਵਰਗੇ ਮੁਸਲਮਾਨ ਸੀਗੇ। ਇਸ ਕਰਕੇ ਇਹਨਾਂ ਨੂੰ ਅੱਤਵਾਦੀ, ਖਾਲਿਸਤਾਨ, ਕਿਹੜੇ ਖਾਲਿਸਤਾਨ ਦੀ ਗੱਲ ਕਰਦੇ ਹੋ ਤੁਸੀਂ ਰਾਜਾ ਜੀ? ਜੇ ਗੱਲ ਕਰਨੀ ਤੇ ਆਪਣੀਆਂ ਬੱਸਾਂ ਦੀ ਬਾਡੀਆਂ ਦੀ ਗੱਲ ਕਰੋ ਕਿ ਉਹਦੇ ਵਿੱਚੋਂ ਕੀ ਕੁਛ ਹੋਇਆ, ਤੇ ਜਿਹੜੀ ਮੁੱਖ ਮੰਤਰੀ ਸਾਹਿਬ ਕਿੰਨੀ ਵਾਰੀ ਕਹਿ ਚੁੱਕੇ, ਉਹਦੀ ਫਾਈਲ ਮੇਰੀ ਟੇਬਲ ਤੇ ਪਈ ਹੈ।
ਜੀ।
ਗੋਡਿਆਂ 'ਚ ਟੋਪੀ ਲੈ ਕੇ ਜਾ ਕੇ ਮਿਲ ਕੇ ਤੇ ਤੁਸੀਂ ਹੱਥ ਜੋੜ ਕੇ ਉਹਨਾਂ ਕੋਲ ਆਪਣੀ ਖਲਾਸੀ ਕਰਾ ਕੇ ਆਏ ਹੋ। ਕੀ ਤੁਹਾਡਾ ਸੰਬੰਧ ਨਹੀਂ ਸੀ ਉਹ ਗੁਰਸੇਵਕ ਸਿੰਘ ਦਾ? ਬਕਾਇਦਾ ਤੌਰ ਤੇ ਸਮਗਲਰ ਸੀ, ਜਿਹਨੇ ਤੁਹਾਡਾ ਨਾਂ ਲਿਆ ਸੀਗਾ ਬਕਾਇਦਾ ਤੌਰ ਤੇ, ਮੇਰਾ ਸੰਬੰਧ ਉਹਨਾਂ ਹੈਗਾ ਜੀ, ਸਾਡਾ ਸਰਗਣਾ ਹੋਆ। ਗਲੇਡੂਆਂ ਵਾਂਗੂ ਤੁਸੀਂ ਰੋਏ ਸੀ ਵਿਧਾਨ ਸਭਾ ਦੇ ਵਿੱਚ, ਗਲੇਡੂ ਨਾਲ। ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਤੁਹਾਡਾ ਗੁਨਾਹ ਮਾਫ ਕੀਤਾ ਸੀ। ਜਦੋਂ ਤੁਹਾਡਾ ਨਾਂ ਆਇਆ ਸੀ ਇਹ ਸਮਗਲਿੰਗ ਦੇ ਨਾਲ ਸੰਬੰਧ ਨੇ ਇਸ ਬੰਦੇ ਦੇ ਜੀ।
ਜੀ।
ਅੱਜ ਤੁਸੀਂ ਅੱਤਵਾਦ ਦੀ ਗੱਲ ਕਰਦੇ ਹੋ, ਕਿਹੜਾ ਅੱਤਵਾਦ ਹੈਗਾ ਪੰਜਾਬ 'ਚ ਵਿਖਾਓ। ਅੱਜ ਸਭ ਤੋਂ ਜੇ ਸ਼ਾਂਤ ਸੂਬਾ ਹੈਗਾ ਤੇ ਪੰਜਾਬ ਹੈਗਾ, ਨਾ ਇੱਥੇ ਕੋਈ ਅੱਤਵਾਦ ਦਾ, ਨਾ ਕੋਈ ਵੱਖਵਾਦ ਦਾ, ਨਾ ਕੋਈ ਖਾਲਿਸਤਾਨ ਦਾ। ਸਿੱਖ ਖਾਲਸਾ ਰਾਜ ਦੀ ਗੱਲ ਹਰ ਕੋਈ ਕਰਦਾ, ਹਰ ਸਿੱਖ ਕਰਦਾ, ਹਰ ਹਿੰਦੂ ਕਰਦਾ। ਖਾਲਸਾ ਦਾ ਮਤਲਬ ਅਸਲੀ ਰਾਜ
ਜੀ।
ਜਿਹਦੇ ਵਿੱਚ ਕੋਈ ਖੋਟ ਨਾ ਹੋਵੇ। ਤੇ ਤੁਸੀਂ ਤੇ ਖੋਟਾਂ ਨਾਲ ਭਰੇ ਪਏ ਤੇ ਤੁਸੀਂ ਗੱਲਾਂ ਕਰਦੇ ਹੋ। ਇਸ ਕਰਕੇ ਤੁਹਾਡਾ ਹੁਣ ਜਿਹੜਾ ਨਾ ਮੁੱਦਾ ਵੀ ਖਾਲਸਾ ਜੀ, ਖਾਲਿਸਤਾਨ ਜੀ, ਅੱਤਵਾਦੀ, ਉਹ ਹੁਣ ਮੁੱਦੇ ਪੁਰਾਣੇ ਹੋ ਚੁੱਕੇ, ਲੋਕਾਂ ਦਾ ਤੇ ਕੋਈ ਅਸਰ ਨਹੀਂ ਹੈਗਾ।
ਹੂੰ।
ਇਹਦੇ ਨਾਲ ਕਾਂਗਰਸ ਦਾ ਬੇੜਾ ਗਰਕ ਕਰ ਸਕਦੇ ਹੋ। ਜੇ ਤੁਹਾਡੇ ਜਾਨ ਹੈਗੀ ਤੇ ਮੁੱਦਿਆਂ ਦੀ ਲੜਾਈ ਲੜੋ। ਸਾਡੇ ਮੁੱਦੇ ਕਿਹੜੇ ਨੇ? ਭ੍ਰਿਸ਼ਟਾਚਾਰ ਦੇ ਮੁੱਦੇ ਕਿਹੜੇ ਨੇ? ਬੇਰੁਜ਼ਗਾਰੀ ਦੇ, ਕਿਸਾਨੀ ਮੁੱਦੇ ਨੇ, ਪੰਜਾਬ ਦੇ ਪਾਣੀਆਂ ਦੇ ਮੁੱਦੇ ਨੇ, ਚੰਡੀਗੜ੍ਹ ਦਾ ਮੁੱਦਾ ਵਾ। ਤੁਹਾਡੀ ਕੇਂਦਰ 'ਚ ਵੀ ਸਰਕਾਰ ਰਹੀ ਤੇ ਪੰਜਾਬ 'ਚ ਵੀ ਰਹੀ, ਕੀ ਤੁਸੀਂ ਚੰਡੀਗੜ੍ਹ ਦਾ ਮਸਲਾ ਹੱਲ ਕਰਾਇਆ?
ਜੀ।
ਇਸ ਕਰਕੇ ਤੁਸੀਂ ਮਸਲੇ ਪੈਦਾ ਕਰਦੇ ਹੋ, ਸਿਰਫ ਲੋਕਾਂ ਨੂੰ ਡਰਾਉਂਦੇ ਹੋ ਸਿਰਫ ਤੁਸੀਂ। ਅੱਜ ਪੰਜਾਬ ਦਾ ਹਿੰਦੂ ਵੀ ਜਾਣਦਾ ਤੁਹਾਨੂੰ ਵੀ ਤੁਹਾਡਾ ਪਿਛੋਕੜ ਕੀ ਹੈ, ਤੇ ਬਕਾਇਦਾ ਤੌਰ ਸਿੱਖ ਵੀ ਜਾਣਦੇ ਤੇ ਮੁਸਲਮਾਨ ਵੀ ਜਾਣਦੇ ਨੇ। ਐਵੇਂ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਨਾ ਕਰੋ। ਜੇ ਲੜਾਈ ਲੜਨੀ ਤੇ ਅਸਲੀ ਮੁੱਦਿਆਂ ਦੀ ਲੜਨੀ, ਪੰਜਾਬ ਦੇ ਮੁੱਦੇ ਹੈਗੇ ਨੇ ਜੀ।
ਜੀ, ਉਧਰ ਇੱਕ ਬਿਆਨ ਫਿਰ ਪੀ ਚਿਦੰਬਰਮ ਦਾ ਵੀ ਆਉਂਦਾ ਹੈ, ਉਸ ਦੇ ਨਾਲ ਤੇ ਲੱਗ ਰਿਹਾ ਕਿ ਕਾਂਗਰਸ ਹੁਣ ਫਸ ਜਾਵੇਗੀ ਪੰਜਾਬ ਦੇ ਵਿੱਚ। ਉਹਨਾਂ ਨੇ ਬਿਆਨ ਦਿੱਤਾ ਕਿ ਬਲੂ ਸਟਾਰ ਆਪਰੇਸ਼ਨ ਦੇ ਵਿੱਚ ਇੰਦਰਾ ਗਾਂਧੀ ਦੀ ਭੂਮਿਕਾ ਸੀ, ਜਿਸ ਤੋਂ ਬਾਅਦ ਸਾਫ਼ ਹੀ ਹੈ ਕਿ ਪੰਜਾਬ ਦੇ ਵਿੱਚ ਤੇ ਪੰਜਾਬ ਕਾਂਗਰਸ ਦਾ ਇੱਕ ਨੈਗੇਟਿਵ ਇਫੈਕਟ ਹੀ ਪਵੇਗਾ। ਹਾਈ ਕਮਾਨ ਇਹ ਗੱਲ ਬੋਲ ਰਹੀ ਹੈ, ਮਤਲਬ ਕਿ ਹੁਣ ਜੋ ਕੇਂਦਰ ਦੇ ਵਿੱਚ ਹੈ ਕਾਂਗਰਸ, ਉਹ ਅਜਿਹਾ ਕਹਿ ਰਹੀ ਹੈ ਤੇ ਹੁਣ ਉਹ ਮੁਸ਼ਕਲਾਂ ਜਿਹੜੀਆਂ ਨੇ ਉਹ ਪੰਜਾਬ ਕਾਂਗਰਸ ਲਈ ਖੜੀਆਂ ਹੋ ਜਾਣਗੀਆਂ ਆਉਂਦੇ ਦਿਨਾਂ ਨੂੰ। ਕੀ ਹਾਈ ਕਮਾਨ ਕੀ ਬੋਲੇਗੀ ਇਸ ਤੇ, ਕੀ ਪ੍ਰਤੀਕਿਰਿਆ ਦੇਵੇਗੀ ਕਿ ਉਹਨਾਂ ਦਾ ਇੱਕ ਨਿੱਜੀ ਬਿਆਨ ਸੀ, ਜੋ ਅਕਸਰ ਹੀ ਕਹਿ ਦਿੱਤਾ ਜਾਂਦਾ ਹੈ ਜਦੋਂ ਕਿ ਸਿਆਸਤਦਾਨ ਅਜਿਹਾ ਬਿਆਨ ਦੇ ਦਿੰਦਾ ਕਿ ਜੀ ਉਹ ਤਾਂ ਉਹਦਾ ਨਿੱਜੀ ਬਿਆਨ ਸੀ, ਇਹ ਪਾਰਟੀ ਦਾ ਕੋਈ ਇਸ ਦੇ ਨਾਲ ਰੌਲਾ ਨਹੀਂ ਹੈ, ਜਾਂ ਕੀ ਅੱਗੇ ਸਾਨੂੰ ਇਸ ਮਾਮਲੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ ਕਿ ਪੰਜਾਬ 'ਚ ਹੋਰ ਵੀ ਪੰਜਾਬ ਕਾਂਗਰਸ ਨੂੰ ਲੈ ਕੇ ਵਿਰੋਧ ਹੋ ਜਾਵੇਗਾ? ਕੀ ਲੱਗਦਾ ਤੁਹਾਨੂੰ?
ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ ਵੀ ਇਹ ਬਿਆਨ ਪਹਿਲਾਂ ਕਿਸੇ ਲੀਡਰ ਦਾ ਨਹੀਂ ਆਇਆ। ਕੈਪਟਨ ਅਮਰਿੰਦਰ ਸਿੰਘ ਠੋਕ ਵਜਾ ਕੇ ਕਹਿੰਦਾ ਰਿਹਾ
ਜੀ
ਕਿ ਸਾਕਾ ਨੀਲਾ ਤਾਰਾ ਦੀ ਮੈਂ ਨਿਖੇਧੀ ਕਰਦਾ, ਮੈਂ ਅੱਜ ਵੀ ਕਹਿੰਦਾ ਉਹਦੇ ਖਿਲਾਫ ਸੀ, ਤੇ ਮੁੱਖ ਮੰਤਰੀ ਪੰਜਾਬ ਬਣ ਕੇ ਵੀ ਉਹਨੇ ਕਿਹਾ ਸੀ ਮੈਂ ਆਪਣੇ ਬਿਆਨ ਤੇ ਬਿਲਕੁਲ ਖੜਾ। ਫਿਰ ਕੀ ਹੋ ਗਿਆ ਸੀ?
ਜੀ।
ਪੀ ਚਿਦੰਬਰਮ ਨੇ ਜੇ ਇੰਨੀ ਗੱਲ ਕੋਈ ਨਵੀਂ ਨਹੀਂ ਕਹੀ, ਇਹਦੇ ਬਾਰੇ ਬਕਾਇਦਾ ਤੌਰ ਤੇ ਦੇਸ਼ ਦਾ ਪ੍ਰਧਾਨ ਮੰਤਰੀ ਪਾਰਲੀਮੈਂਟ 'ਚ ਖਲੋ ਕੇ ਮਾਫੀ ਮੰਗ ਚੁੱਕਾ ਵਾ। ਜਦੋਂ ਉਹਨੇ ਮਾਫੀ ਮੰਗੀ ਆ ਤੇ ਫਿਰ ਉਹਨੇ ਕਿਹਾ ਵੀ ਵਾਕਈ ਇਹ ਗਲਤੀ ਹੈਗੀ ਸੀ ਕਾਂਗਰਸ ਦੀ, ਕੋਈ ਨਵੀਂ ਗੱਲ ਨਹੀਂ ਕੋਈ ਪੀ ਚਿਦੰਬਰਮ ਨੇ ਕਹੀ।
ਜੀ।
ਉਹਨੂੰ ਉਛਾਲਿਆ ਜਾ ਰਿਹਾ ਵਾ। ਤੇ ਜਿਹੜੇ ਬੀਜੇਪੀ ਵਾਲੇ ਉੱਤੇ ਟਿੱਪਣੀ ਕਰਦੇ ਨੇ, ਬੀਜੇਪੀ ਵਾਲੇ ਤੁਸੀਂ ਧਿਆਨ ਨਾਲ ਸੁਣ ਲਓ। 26 ਮਈ 1984 ਨੂੰ ਤੁਸੀਂ ਜਿਹੜਾ ਦਿੱਲੀ 'ਚ ਜਲੂਸ ਕੱਢਿਆ ਸੀਗਾ, ਹੱਥ 'ਚ ਤਖਤੀਆਂ ਫੜੀਆਂ ਸੀ ਤੇ ਇੰਦਰਾ ਗਾਂਧੀ ਤੇ ਦਬਾਅ ਪਾਇਆ ਸੀ ਵੀ ਤੂੰ ਦਰਬਾਰ ਸਾਹਿਬ 'ਚ ਆਰਮੀ ਕਿਉਂ ਨਹੀਂ ਭੇਜ ਰਹੀ, ਉੱਥੇ ਅੱਤਵਾਦੀ ਬੈਠੇ ਨੇ, ਉੱਥੇ ਵੱਖਵਾਦੀ ਬੈਠੇ ਨੇ, ਉੱਥੇ ਦੇਸ਼ ਧ੍ਰੋਹੀ ਬੈਠੇ ਨੇ, ਉੱਥੇ ਪਾਕਿਸਤਾਨ, ਕਿਹੜਾ ਲਫ਼ਜ਼ ਨਹੀਂ ਵਰਤਿਆ ਤੁਸੀਂ ਉੱਥੇ? ਰੋਜ਼ ਤੁਸੀਂ ਬਕਾਇਦਾ ਤੌਰ ਤੇ ਇੰਦਰਾ ਗਾਂਧੀ ਦੇ ਬੂਹੇ ਅੱਗੇ ਜਾ ਕੇ ਦਬਾਅ ਪਾਉਂਦੇ ਸੀ ਤੁਸੀਂ ਵੀ ਤੂੰ ਕਰਦੀ ਨਹੀਂ ਕੁਝ ਵੀ, ਅਸੀਂ ਤੇਰੇ ਨਾਲ ਖੜੇ ਆ, ਤੇ ਦੁਰਗਾ ਦਾ ਖਿਤਾਬ ਵੀ ਤੁਸੀਂ ਦਿੱਤਾ ਸੀ ਉਹਨੂੰ।
ਬਿਲਕੁਲ।
ਇਸ ਕਰਕੇ ਤੁਹਾਨੂੰ ਕੀ ਅਧਿਕਾਰ ਕਿਸੇ ਗੱਲ ਕਰਨ ਦਾ ਵੀ? ਤੁਹਾਡਾ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਇੱਥੇ ਅੰਮ੍ਰਿਤਸਰ ਆਉਂਦਾ, ਦਰਬਾਰ ਸਾਹਿਬ ਮੱਥਾ ਟੇਕਣ ਨੂੰ, ਸਵਾਲ ਕੀਤਾ ਜਾਂਦਾ ਵੀ ਤੁਸੀਂ ਸਾਕਾ ਨੀਲਾ ਤਾਰਾ ਬਾਰੇ ਕੀ ਕਹਿੰਦੇ ਹੋ?
ਉਹਦਾ ਜਵਾਬ ਕੀ ਸੀਗਾ? ਉਹਨੇ ਕਹਿੰਦਿਆ ਜੀ ਇਹ ਤੇ ਮਾੜੀ ਘਟਨਾ ਸੀ, ਇਹਨੂੰ ਭੁੱਲ ਜਾਣਾ ਚਾਹੀਦਾ। ਸਿੱਖ ਕਦੀ ਵੀ ਨਹੀਂ ਭੁੱਲਣਗੇ ਉਸ ਘਟਨਾ ਨੂੰ, ਜੋ ਮਰਜ਼ੀ ਹੋ ਜਾਏ।
ਬਿਲਕੁਲ।
ਤੁਸੀਂ ਕਹਿੰਦੇ ਭੁੱਲ ਜਾਣਾ ਚਾਹੀਦਾ। ਤੁਹਾਡਾ ਆਪਣਾ ਆਗੂ ਅਡਵਾਨੀ ਆਪਣੀ ਕਿਤਾਬ ਮਾਈ ਕੰਟਰੀ ਮਾਈ ਲਾਈਫ 'ਚ ਕੀ ਲਿਖਦਾ ਵਾ? ਵੀ ਇੰਦਰਾ ਗਾਂਧੀ ਤੇ ਸਾਕਾ ਨੀਲਾ ਤਾਰਾ ਕਰਨ ਲਈ ਤਿਆਰ ਨਹੀਂ ਸੀ, ਦਬਾਅ ਪਾ ਕੇ ਕਰਾਇਆ। ਕਿਹਾ ਨਹੀਂ ਕਿਹਾ ਉਹਨੇ? ਲਿਖਿਆ ਕਿ ਨਹੀਂ ਲਿਖਿਆ? ਤੁਹਾਡੇ ਰਾਜ ਦੇ ਵਿੱਚ ਜੰਮੂ ਕਸ਼ਮੀਰ ਦੇ ਵਿੱਚ ਚਿੱਠੀ ਸਿੰਘਪੁਰਾ ਦੇ ਵਿੱਚ ਜਿਹੜੇ ਬਕਾਇਦਾ ਤੌਰ ਤੇ 35 ਸਿੰਘ ਸ਼ਹੀਦ ਕੀਤੇ ਜਾਂਦੇ ਨੇ, ਉਹ ਕੌਣ ਲੋਕ ਸੀ ਕਰਨ ਵਾਲੇ? ਬਿਲ ਕਲਿੰਟਨ ਅਮਰੀਕਾ ਦਾ ਰਾਸ਼ਟਰਪਤੀ ਇੱਥੇ ਆਇਆ, ਉਹਦੇ ਸਾਹਮਣੇ ਇਹ ਘਟਨਾ ਵਾਪਰੀ। ਉਪ ਰਾਸ਼ਟਰਪਤੀ ਅਮਰੀਕਾ ਦੇ ਇੱਥੇ ਆਇਆ ਤੇ ਪਹਿਲਗਾਮ ਦੀ ਘਟਨਾ ਵਾਪਰੀ। ਤੇ ਜਿਹੜੀ ਬਕਾਇਦਾ ਤੌਰ ਤੇ ਸਿੱਖ ਮਾਰੇ ਗਏ ਸੀਗੇ, ਕਲਿੰਟਨ ਨੇ ਆਪਣੀ ਓਐਸਡੀ ਵੱਲੋਂ ਲਿਖੀ ਕਿਤਾਬ ਦਾ ਫਾਰਵਰਡ ਲਿਖਿਆ ਤੇ ਲਿਖਿਆ ਉਹਦੇ ਵਿੱਚ ਵੀ ਇਹ ਜਿਹੜੀ ਕਰਤੂਤ ਸੀ ਇਹ ਹਿੰਦੂ ਅੱਤਵਾਦੀਆਂ ਦੀ ਸੀ ਸਿੱਖਾਂ ਨੂੰ ਮਾਰਨ ਦੀ ਕਰਤੂਤ।
ਜੀ,
ਕੀ ਕਹੋਗੇ ਤੁਸੀਂ? ਕੀ ਕਹੋਗੇ? ਸਿੱਖਾਂ ਦੇ ਬੜੇ ਹਮਦਰਦ ਸੀ ਹੈਗੇ। ਤਿੰਨ ਬੰਦੇ ਤੁਸੀਂ ਅਗਲੇ ਦਿਨ ਮੁਸਲਮਾਨ ਮਾਰਤੇ ਘਰਾਂ 'ਚ ਚੁੱਕ ਕੇ, ਰੌਲਾ ਪਿਆ, ਉਹਨਾਂ ਦੀ ਲਾਸ਼ਾਂ ਕੱਢੀਆਂ ਗਈਆਂ, ਡੀਐਨਏ ਕੀਤਾ ਗਿਆ, ਮੁੜ ਕੇ ਉਹ ਵੀ ਕੇਸ ਚੱਲਿਆ ਤੇ ਤੁਹਾਡੇ ਬੰਦੇ ਨੂੰ ਸਜ਼ਾਵਾਂ ਹੋਈਆਂ ਉਹਦੇ 'ਚ। ਤੇ 35 ਸਿੰਘ ਵਾਲਾ ਮਾਮਲਾ ਤੁਸੀਂ ਠੱਪ ਕਰਤਾ ਵੀ ਇਹਨੂੰ ਅੱਗੇ ਚਲਾਉਣ ਦੀ ਲੋੜ ਹੀ ਨਹੀਂ ਹੈਗੀ ਜੀ, 2005 ਚ ਬੰਦ ਕਰਤਾ ਤੁਸੀਂ। ਸਿੱਖਾਂ ਨੂੰ ਕਿਹਨੇ ਇਨਸਾਫ ਦਿੱਤਾ? ਦੱਸਿਆ ਕਿਹਨੇ ਦਿੱਤਾ ਇਨਸਾਫ? ਇਸ ਕਰਕੇ ਜਿਹੜੀ ਗੱਲ ਬੀਜੇਪੀ ਵਾਲੇ ਚੁੱਕਦੇ ਉਹਨੂੰ, ਉਹਨਾਂ ਦਾ ਕੋਈ ਡਿਊਟੀ ਨਹੀਂ, ਉਹਨਾਂ ਦਾ ਫਰਜ਼ ਨਹੀਂ ਬਣਦਾ, ਕਿਉਂਕਿ ਉਹ ਬਰਾਬਰ ਦੇ ਦੋਸ਼ੀ ਨੇ, ਸਾਕਾ ਨੀਲਾ ਤਾਰਾ ਦੇ ਵੀ ਦੋਸ਼ੀ ਨੇ, ਦਿੱਲੀ ਸਿੱਖਾਂ ਦੇ ਕਤਲੇਆਮ 'ਚ ਵੀ ਦੋਸ਼ੀ ਨੇ।
ਜੀ।
ਆਰਐਸਐਸ ਤੇ ਬੀਜੇਪੀ ਦੇ ਵਰਕਰ ਸ਼ਾਮਲ ਸੀ ਉਹਦੇ ਵਿੱਚ। ਕਿਸ਼ੋਰੀ ਲਾਲ ਝਟਕਈ ਕੌਣ ਸੀਗਾ, ਜਿਹਨੂੰ ਉਮਰ ਕੈਦ ਦੀ ਸਜ਼ਾ ਹੋਈ ਸੀ ਤੇ ਬੀਬੀ ਸ਼ੀਲਾ ਦੀਕਸ਼ਿਤ ਦੇ ਟਾਈਮ ਤੇ ਉਹਨੂੰ ਬੇਲ ਦੇਣ ਦੀ ਗੱਲ ਕੀਤੀ ਗਈ ਸੀ ਤੇ ਸਿੱਖਾਂ ਦਾ ਰੌਲਾ ਪਿਆ ਤੇ ਫਿਰ ਉਹ ਖੂਹ ਖਾਤੇ ਪਾਇਆ ਗਿਆ ਮਾਮਲਾ। ਇਸ ਕਰਕੇ ਇਹਨਾਂ ਲੋਕਾਂ ਨੂੰ ਕੋਈ ਅਧਿਕਾਰ ਨਹੀਂਗਾ ਵੀ ਇਹ ਜਾ ਕੇ ਇਹ ਗੱਲ ਕਰ ਸਕਣ। ਪੀ ਚਿਦੰਬਰਮ ਨੇ ਕੋਈ ਨਵੀਂ ਗੱਲ ਨਹੀਂ ਕੀਤੀ ਕੋਈ, ਬਹੁਤ ਸਾਰੇ ਲੋਕ ਕਹਿ ਚੁੱਕੇ ਨੇ, ਕੈਪਟਨ ਅਮਰਿੰਦਰ ਸਿੰਘ ਕਹਿ ਚੁੱਕਾ, ਪੰਜਾਬ ਦਾ ਮੁੱਖ ਮੰਤਰੀ ਕਹਿ ਚੁੱਕਾ, ਬਾਕੀ ਕੀ ਰਹਿ ਗਿਆ?
ਬਿਲਕੁਲ।
ਜੀ।
ਬਿਲਕੁਲ, ਦੇਖਦੇ ਹਾਂ ਕਿ ਕੀ ਕੁਝ ਹੁੰਦਾ ਇਸ ਨੂੰ ਲੈ ਕੇ। ਭਾਜਪਾ ਵਾਲੇ ਵੀ ਬੋਲ ਰਹੇ ਨੇ ਤਾਂ ਵਿਰੋਧੀਆਂ ਨੇ ਤੇ ਇੱਕ ਦੂਸਰੇ ਤੋਂ ਨਿਸ਼ਾਨੇ ਸਾਧਨੇ ਹੀ ਹੁੰਦੇ ਨੇ। ਪਰ ਸਾਹਿਬ, SGPC ਨੇ ਅੱਜ ਅੰਤਰਿਮ ਕਮੇਟੀ ਦੇ ਇੱਕ ਮੀਟਿੰਗ ਕੀਤੀ, ਜਿਸ ਤੋਂ ਬਾਅਦ ਧਾਮੀ ਦੇ ਵੱਲੋਂ ਵੱਡੇ ਐਲਾਨ ਕੀਤੇ ਗਏ ਕਿ 3 ਨਵੰਬਰ ਨੂੰ ਇਲੈਕਸ਼ਨ ਜਿਹੜੀ ਹੈ ਉਹ ਹੋਵੇਗੀ, ਜਨਰਲ ਇਜਲਾਸ ਰੱਖਿਆ ਗਿਆ ਹੈ। ਕੀ ਕੁਝ ਹੋਰ ਬੋਲਿਆ ਧਾਮੀ ਸਾਹਿਬ ਨੇ ਇਸ ਕਮੇਟੀ ਮੀਟਿੰਗ ਦੇ ਦੌਰਾਨ, ਕੀ ਕੁਝ ਫੈਸਲੇ ਹੋਏ ਨੇ, ਉਸ ਤੇ ਵੀ ਇੱਕ ਵਾਰ ਜ਼ਰੂਰ ਨਜ਼ਰ ਜਿਹੜੀ ਹੈ ਦਰਸ਼ਕਾਂ ਦੀ ਪੈ ਜਾਵੇ ਤਾਂ ਉਸ ਬਾਰੇ ਵੀ ਜ਼ਰੂਰ ਗੱਲ ਕਰਦੇ ਹੋ।
ਧਾਮੀ ਸਾਹਿਬ ਕੱਲ ਰਾਜੋਆਣਾ ਸਾਹਿਬ ਨੂੰ ਮਿਲਣ ਜਾ ਰਹੇ ਨੇ ਪਟਿਆਲਾ ਦੀ ਜੇਲ੍ਹ ਦੇ ਵਿੱਚ।
ਜੀ।
ਬੜਾ ਅਫਸੋਸ ਹੁੰਦਾ ਵਾ, ਰਾਜੋਆਣਾ ਨੂੰ ਮਿਲਣ ਦੀ ਲੋੜ ਨਹੀਂ, ਮਿਲਣਾ ਤੇ ਦੇਸ਼ ਦੇ ਗ੍ਰਹਿ ਮੰਤਰੀ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮਿਲੋ।
ਜੀ।
ਜੇ ਨਹੀਂ ਮਿਲਦੇ ਤੇ ਲੈ ਕੇ 2 4 5 ਹਜ਼ਾਰ ਬੰਦਾ ਉਹਦੇ ਬੂਹੇ ਤੇ ਲਾ ਦਿਓ ਡੇਰਾ, ਇੱਕ ਦਿਨ ਨਾ ਮਿਲੂ, ਦੋ ਦਿਨ ਨਾ ਮਿਲੂ, ਤੇ ਕਿੰਨੇ ਦਿਨ ਨਹੀਂ ਮਿਲੂਗਾ ਤੈਨੂੰ? ਦੇ ਦਿਓ ਗ੍ਰਿਫਤਾਰੀ ਕਰ ਦਿਓ। ਜਿੰਨਾ ਚਿਰ ਅਕਾਲੀ ਦਲ ਦੇ ਜਿਹੜੇ ਸੀ ਲੀਡਰ ਸਖਤ ਰਹੇ ਇਸ ਗੱਲ ਦੇ ਉੱਤੇ, ਗ੍ਰਿਫਤਾਰੀਆਂ ਤੋਂ ਡਰੇ ਨਹੀਂ, ਜ਼ਮਾਨਤ ਕਰਾਈ ਨਹੀਂ, ਜੇਲ੍ਹਾਂ ਭਰੀਆਂ, ਓਨਾ ਚਿਰ ਕੇਂਦਰ ਸਾਡੇ ਕੋਲ ਡਰਦਾ ਰਿਹਾ। ਜਿੱਦਣ ਇਹ ਆ ਗਏ ਸਾਡੇ ਆ ਜਿਹੜੇ ਲੀਡਰ ਮੌਜੂਦਾ ਨੇ, ਜਿਹੜੇ ਜੇਲ੍ਹ ਵੇਖ ਕੇ ਦਰਕਦੇ ਫਿਰਦੇ ਨੇ ਤੇ ਕੁਰਸੀਆਂ ਭਾਲਦੇ ਫਿਰਦੇ ਨੇ, ਹਰ ਪ੍ਰਕਾਰ ਦੇ ਸਮਝੌਤੇ ਕਰਦੇ ਫਿਰਦੇ, ਬੇੜਾ ਗਰਕ ਕਰਤਾ ਇਹਨਾਂ। ਧਾਮੀ ਸਾਹਿਬ ਨੂੰ ਮਿਲ ਕੇ ਕੀ ਕਰ ਲੈਣਗੇ ਜੀ? ਦੱਸੋ ਪਹਿਲਾਂ ਤੁਸੀਂ, ਕੀ ਕਰ ਲੈਣਗੇ ਮਿਲ ਕੇ? ਕੀ ਕਹਿਣਗੇ ਉਹ?
ਜੀ, ਪਹਿਲਾਂ ਵੀ ਹੁੰਦੀਆਂ ਹੀ ਨੇ।
ਪਹਿਲਾਂ ਵੀ ਕਿਵੇਂ ਮਿਲ ਕੇ ਆਏ ਹੋ ਤੇ ਕੀ ਕੀਤਾ ਤੁਸੀਂ ਉੱਥੇ? ਜੇ ਮਿਲਣਾ ਤੇ ਪ੍ਰਧਾਨ ਮੰਤਰੀ ਦੇ ਬੂਹੇ ਅੱਗੇ ਜਾ ਕੇ ਬੈਠੋ, ਸਿੱਖਾਂ ਦਾ ਇੱਕ ਵੱਡਾ ਵੱਡਾ ਇਕੱਠ ਲੈ ਕੇ, ਸਭ ਨੂੰ ਬਕਾਇਦਾ ਤੌਰ ਤੇ ਕਾਲ ਦਿਓ ਚਲੀਏ ਵੀ ਜਿਹੜਾ ਜਾਊਗਾ ਠੀਕ, ਜਿਹੜਾ ਨਹੀਂ ਜਾਊਗਾ ਆਪੇ ਨੰਗਾ ਹੋ ਜਾਊਗਾ ਜਨਤਾ ਦੀ ਕਚਹਿਰੀ ਦੇ ਵਿੱਚ, ਸਿੱਖਾਂ ਦੀ ਕਚਹਿਰੀ 'ਚ ਆਖਿਆ ਵੀ ਇਹ ਸਿੱਖਾਂ ਦਾ ਹਮਦਰਦ ਨਹੀਂ, ਸਿੱਖਾਂ ਦਾ ਦੋਖੀ ਹੈ।
ਜੀ।
ਤੁਹਾਡੇ 'ਚ ਹਿੰਮਤ ਨਹੀਂ ਹੈਗੀ ਇੰਨੀ। ਰਾਜੋਆਣੇ ਨੂੰ ਫਾਂਸੀ ਨਹੀਂ ਲੱਗੇਗੀ, ਮੈਂ ਤੁਹਾਨੂੰ ਕਹਿ ਦਿਆਂ। ਜਦੋਂ 2012 ਚ ਫਾਂਸੀ ਲੱਗਣ ਲੱਗੀ ਸੀ, ਅਖਬਾਰਾਂ 'ਚ ਨਾ ਆਰਟੀਕਲ ਛਪਵਾਏ ਸੀ ਵੀ ਰਾਜੋਆਣੇ ਨੂੰ ਫਾਂਸੀ ਲਾ ਕੇ ਸਿੱਖਾਂ ਦੇ ਸ਼ਹੀਦਾਂ ਦੀ ਕਰਤਾਰ ਨੂੰ ਹੋਰ ਲੰਬੇਰਾ ਨਾ ਕੀਤਾ ਜਾਵੇ।
ਜੀ।
ਤੇ ਮੈਂ ਵੀ ਕਹਿ ਦਿਆਂ, ਸੁਪਰੀਮ ਕੋਰਟ ਉੱਤੇ ਕੋਈ ਫੈਸਲਾ ਨਹੀਂ ਲਵੇਗੀ। ਉਹ ਕਹਿੰਦੇ ਅਸੀਂ ਫੈਸਲਾ ਲੈ ਚੁੱਕੇ ਹਾਂ, ਜੋ ਫੈਸਲਾ ਲੈਣਾ ਸਰਕਾਰ ਨੇ ਲੈਣਾ, ਸਰਕਾਰ ਲਮਕਾਏਗੀ ਇਹਨੂੰ।
ਜੀ।
ਇਸ ਕਰਕੇ ਇਹਨਾਂ ਆਪਣੀ ਜੋ ਸਰਕਾਰ ਸੀ ਇਹਨਾਂ ਦੀ, ਬੀਬੀ ਹਰਸਿਮਰਤ ਕੌਰ ਬਾਦਲ ਮੰਤਰੀ ਸੀ ਕੇਂਦਰ ਦੇ ਵਿੱਚ, ਮੋਦੀ ਸਰਕਾਰ ਸੀ, ਉਦੋਂ ਕੁਛ ਨਹੀਂ ਕੀਤਾ ਤੇ ਹੁਣ ਤੁਸੀਂ ਕੀ ਕਰਨਾ?
2008 ਦੇ ਵਿੱਚ, ਸੌਰੀ 7 ਦੇ ਵਿੱਚ ਜਦੋਂ ਤਤਕਾਲੀ ਜਥੇਦਾਰ ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਨੇ ਕਿਹਾ ਸੀ ਇੰਨੀ ਗੱਲ ਵੀ ਸਰਦਾਰ ਬਾਦਲ ਸਾਹਿਬ, ਸਰਕਾਰ ਆਪਣੀ ਬਣ ਗਈ ਆ, ਹੁਣ ਬੰਦੀ ਸਿੰਘ ਰਿਹਾ ਕਰ ਦਿਓ।
ਜੀ।
ਜਵਾਬ ਕੀ ਸੀ ਵੀ ਜਥੇਦਾਰ ਜੀ, ਦੁਬਾਰਾ ਇਹ ਗੱਲ ਨਹੀਂ ਕਰਨੀ, ਅਸੀਂ ਇਹ ਛੱਡ ਦਿੱਤੇ ਨਾ ਤੇ ਸਾਡੇ ਲਈ ਪ੍ਰੋਬਲਮ ਕ੍ਰੀਏਟ ਕਰਨਗੇ, ਤੇ ਹੁਣ ਕਿਹੜੇ ਮੂੰਹ ਨਾਲ ਇਹ ਮੰਗਦੇ ਨੇ ਵੀ ਬੰਦੀ ਸਿੰਘ ਰਿਹਾ ਕਰੋ ਜੀ ਤੁਸੀਂ?
ਬਿਲਕੁਲ।
ਨਾ ਤੁਹਾਡਾ ਇਕੱਠ, ਇੱਕ ਕੌਮੀ ਇਨਸਾਫ ਮੋਰਚਾ ਬੈਠਾ, ਇੱਕ ਤੁਸੀਂ ਬੈਠੇ ਹੋ, ਇੱਕ ਹਰਪ੍ਰੀਤ ਆ ਗਿਆ, ਕਈ ਧੜੇ ਤੁਸੀਂ ਵੰਡੇ ਪਏ ਹੋ। ਅਗਲੇ ਕਹਿੰਦੇ ਚਲੋ ਤੁਰੇ ਜੋ ਜਾਣਾ ਨਹੀਂ, ਅੱਜ ਇਕੱਠੇ ਹੋ ਕੇ ਚੱਲ ਜਾਓ, ਪ੍ਰਧਾਨ ਮੰਤਰੀ ਕਿਉਂ ਨਹੀਂ ਮਿਲੂਗਾ ਤੁਹਾਨੂੰ? ਕਿਉਂ ਨਹੀਂ ਮਸਲੇ ਹੱਲ ਕਰੂਗਾ ਤੁਹਾਡੇ? ਇਸ ਕਰਕੇ ਜਿਹੜੀ ਇਲੈਕਸ਼ਨ ਹੋ ਰਹੀ ਆ 3 ਤਰੀਕ ਨੂੰ, ਮੈਂ ਦੱਸਿਆ ਤੁਹਾਨੂੰ, ਇਲੈਕਸ਼ਨ ਦੇ ਵਿੱਚ ਉਮੀਦ ਹੈ ਵੀ ਐਤਕੀ ਬਾਦਲ ਦਲ ਵੱਲੋਂ ਕੋਈ ਦਲਿਤ ਆਗੂ ਆਏਗਾ, ਕੋਈ ਦਲਿਤ ਪ੍ਰਧਾਨ ਬਣਾਇਆ ਜਾਏਗਾ। ਉਹਦਾ ਕਾਰਨ ਕੀ ਹੈ? ਗਿਆਨੀ ਹਰਪ੍ਰੀਤ ਸਿੰਘ ਦੇ ਦਲਿਤ ਪ੍ਰਧਾਨ ਬਣਦੇ ਨਾਲ ਜਿੰਨੀ ਦਲਿਤ ਵੋਟ ਸਾਰੀ ਟਿਲਟ ਕਰਕੇ ਗਿਆਨੀ ਹਰਪ੍ਰੀਤ ਕੋਲ ਚਲੇਗੀ।
ਜੀ।
ਜਿਹੜੀ ਸੀ ਹੁਣ ਉਹਨੂੰ ਬਕਾਇਦਾ ਤੌਰ ਤੇ ਕਵਰ ਕਰਨ ਵਾਸਤੇ ਇਹ ਕਿਸੇ ਦਲਿਤ ਨੂੰ ਪ੍ਰਧਾਨ ਬਣਾ ਸਕਦੇ। ਇਹਨਾਂ ਦੇ ਵਿੱਚ ਦੋ ਵਾਰੀ ਬਾਬਾ ਬਲਬੀਰ ਸਿੰਘ ਘੁੰਨਸ, ਸੁਖਬੀਰ ਸਿੰਘ ਬਾਦਲ ਨੇ ਦੋ ਵਾਰੀ ਬੁਲਾ ਕੇ ਉਹਨੂੰ ਕਹਿ ਕੇ ਤਿਆਰੀ ਕਰ ਲਓ, ਤਿਆਰੀ ਕਰ ਲਈ, ਅਖੀਰ ਦੇ ਉੱਤੇ ਜਾ ਕੇ ਕਿਸੇ ਹੋਰ ਨੂੰ ਪ੍ਰਧਾਨ ਬਣਾ ਦਿੱਤਾ ਗਿਆ। ਉਹ ਐਤਕੀ ਸ਼ਾਂਤ ਆ, ਉਹ ਕਹਿੰਦਾ ਬਣਾਉਣਾ ਬਣਾਓ, ਨਹੀਂ ਬਣਾਉਣਾ ਸਹੀ। ਤੇ ਮੈਂ ਇਹ ਵੀ ਕਹਿ ਦਿਆਂ, ਸੰਗਰੂਰ ਜ਼ਿਲ੍ਹਾ ਅਕਾਲੀ ਦਲ ਦਾ ਬੜਾ ਸਟਰੋਂਗ ਜ਼ਿਲ੍ਹਾ ਹੁੰਦਾ ਸੀ, ਅੱਜ ਬਾਦਲ ਦਲ ਦਾ ਉੱਥੇ ਕੋਈ ਪਰਿੰਦਾ ਨਹੀਂ ਰਹਿ ਗਿਆ, ਬੰਦਾ ਤਾਂ ਵੱਖਰੀ ਗੱਲ ਆ। ਵਿਨਰਜੀਤ ਗੋਲਡੀ ਹੈਗਾ, ਉਹ ਕਿੰਨੀ ਕੁ ਜੋਗਾ ਹੈਗਾ ਸਾਰਿਆਂ ਨੂੰ ਪਤਾ। ਢੀਂਡਸਾ ਪਰਿਵਾਰ ਜਿਹੜਾ ਸੀ ਵੀ ਅਕਾਲੀ ਦਲ ਬਾਦਲ ਤੋਂ ਕਿਨਾਰਾ ਕਰ ਗਿਆ, ਬਰਨਾਲਾ ਪਰਿਵਾਰ ਵੀ ਕਿਨਾਰਾ ਕਰ ਗਿਆ। ਇੱਕ ਉੱਥੇ ਠੋਸ ਬੰਦਾ ਨੂੰ ਕੋਈ ਹੈਗਾ ਸੀ ਲੌਂਗੋਵਾਲ, ਗੋਬਿੰਦ ਸਿੰਘ ਲੌਂਗੋਵਾਲ, ਉਹ ਵੀ ਚਲੇ ਗਿਆ ਇਹਨਾਂ ਕੋਲੋਂ, ਕਿਹੜਾ ਬੰਦਾ ਰਹਿ ਗਿਆ ਉੱਥੇ? ਇਸ ਕਰਕੇ ਉਮੀਦ ਆ ਵੀ ਇਹ ਆਪਣੇ ਪੈਰ ਸੰਗਰੂਰ ਚ ਲਾਉਣ ਲਈ ਇੱਕ ਵਾਰੀ ਫੇਰ ਇੱਕ ਪੱਤਾ ਖੇਡਣਗੇ। ਜਦੋਂ ਢੀਂਡਸਿਆਂ ਨੂੰ ਖੁੱਡੇ ਲਾਈਨ ਲਾਉਣ ਵਾਸਤੇ ਗੋਬਿੰਦ ਸਿੰਘ ਲੌਂਗੋਵਾਲ ਨੂੰ ਬਣਾਇਆ ਸੀ ਨਾ, ਭਾਵੇਂ ਕਿ ਢੀਂਡਸੇ ਨੇ ਸਪੋਰਟ ਕਰਤੀ ਸੀ ਬਾਅਦ ਚ ਉਹਦੀ, ਪਤਾ ਸੀ ਬਣਾ ਨਾ ਦੇਣਾ ਤੇ ਮੈਂ ਕਹਿੰਦਾ ਨਾ ਬਣਾ ਦਿਓ।
ਜੀ।
ਇਸੇ ਤਰ੍ਹਾਂ ਬਲਬੀਰ ਸਿੰਘ ਘੁੰਨਸ ਉਹਨਾਂ ਕੋਲ ਹੈਗਾ, ਘੁੰਨਸ ਨੂੰ ਦੋ ਵਾਰੀ ਲਾਰਾ ਦਾ ਉਮੀਦ ਹੈ ਵੀ ਇਸ ਵਾਰੀ ਐਤਕੀ ਜਿਹੜਾ ਤਪ ਤੇਜ਼ ਹੋਇਆ ਨਾ ਗਿਆਨੀ ਹਰਪ੍ਰੀਤ ਸਿੰਘ, ਉਹਨੂੰ ਡਾਊਨ ਕਰਨ ਵਾਸਤੇ ਕਿਸੇ ਦਲਿਤ ਨੂੰ ਪ੍ਰਧਾਨ ਬਣਾਇਆ ਜਾਊਗਾ ਤੇ ਫਿਰ ਦਲਿਤਾਂ ਦੇ ਕੰਮ ਕੀਤੇ ਜਾਣਗੇ ਇੱਥੇ ਬਕਾਇਦਾ ਤੌਰ ਤੇ।
ਜੀ, ਦੇਖਦੇ ਹਾਂ ਕੀ ਕਰਦੇ ਨੇ ਬਾਦਲ ਸਾਹਿਬ ਇਸ ਵਾਰੀ।
ਇਸ ਕਰਕੇ ਜਿਹੜਾ ਬਲਬੀਰ ਸਿੰਘ ਘੁੰਨਸ ਆ, ਉਹਨੂੰ ਇੱਥੇ ਪ੍ਰਧਾਨ ਬਣਾਉਣ ਬਾਰੇ ਪੱਤਾ ਖੇਡਿਆ ਜਾ ਸਕਦਾ ਵਾ। ਲੇਕਿਨ ਮੈਂ ਇਹ ਵੀ ਗੱਲ ਦੱਸ ਦਿਆਂ
ਜੀ।
ਕਿ ਸੁਖਬੀਰ ਸਿੰਘ ਬਾਦਲ ਨੂੰ ਦਲਿਤਾਂ ਤੋਂ ਬੋ ਵੀ ਆਉਂਦੀ, ਜਿੱਦਣ ਬੋ ਆਉਣੋਂ ਹਟ ਗਈ ਨਾ, ਉਦਣ ਕਾਮਯਾਬ ਹੋ ਜਾਊਗਾ। ਇਸ ਕਰਕੇ ਉਮੀਦ ਆ ਵੀ ਇਸ ਕਰਕੇ ਉਸ ਨੂੰ ਬਣਾਇਆ ਜਾ ਸਕਦਾ ਵਾ।
ਬਿਲਕੁਲ।
ਮੈਂ ਨਹੀਂ ਕਹਿੰਦਾ ਬਣ ਜਾਊਗਾ। ਕੋਈ ਕਹਿੰਦਾ, ਮੈਂ ਕਿਹਾ ਜਿੰਨੇ ਕੁ ਰਗੜ ਬਾਲੇ ਬਕਾਇਦਾ ਤੌਰ ਤੇ ਹਰਜਿੰਦਰ ਸਿੰਘ ਧਾਮੀ ਦੇ ਸਮੇਂ ਸੁਖਬੀਰ ਬਾਦਲ ਨਿਕਲੇ ਨੇ, ਕਦੀ ਨਿਕਲੇ ਹੀ ਨਹੀਂ। 2 ਦਸੰਬਰ ਦਾ ਹੁਕਮਨਾਮਾ ਜਿਹੜਾ ਜਾਰੀ ਹੋਇਆ, ਉਹਦੇ ਲਈ ਸੁਖਬੀਰ ਸਿੰਘ ਬਾਦਲ ਜੇ ਦੋਸ਼ੀ ਠਹਿਰਾਉਂਦਾ ਤੇ ਉਹ ਧਾਮੀ ਨੂੰ ਠਹਿਰਾਉਂਦਾ ਵੀ ਇਹਦੀਆਂ ਗਲਤੀਆਂ ਕਰਕੇ ਹੋਇਆ। ਜੇ ਇਹ ਬੰਦਾ ਕਿਸੇ ਕਰਤੂਤ ਦਾ ਮਾਲਕ ਹੁੰਦਾ, ਸਾਡੇ ਤੇ ਇੰਨੀ ਸਖਤੀ ਨਾਲ ਲਾਗੂ ਨਹੀਂ ਸੀ ਕੀਤਾ ਜਾ ਸਕਦਾ ਹੁਕਮਨਾਮਾ।
ਜੀ।
ਇਸ ਚੀਜ਼ਾਂ ਜਿਹੜੀਆਂ ਸੁਖਬੀਰ ਸਿੰਘ ਬਾਦਲ ਦੇ ਜ਼ਿਹਨ 'ਚ ਨੇ, ਉਹ ਕਦੀ ਵੀ ਜਿਹੜਾ ਹਾਥੀ ਊਠ ਆ ਨਾ, ਊਠ ਆਪਣਾ ਗੁੱਸਾ ਨਹੀਂ ਕਦੀ ਗਵਾਉਂਦਾ, ਮੌਕਾ ਆਉਣ ਤੇ ਕੱਢਦਾ ਜ਼ਰੂਰ। ਉਹ ਵੀ ਉਹਦੇ ਵਾਲੇ ਹਾਲ, ਊਠ ਵਾਲੇ ਹਾਲ ਸੁਖਬੀਰ ਸਿੰਘ ਬਾਦਲ ਦਾ। ਤੇ ਉਮੀਦ ਆ ਕਿ ਉਹ ਆਪਣਾ ਗੁੱਸਾ ਜ਼ਰੂਰ ਜ਼ਾਹਰ ਕਰੇਗਾ ਤੇ ਕਿਸੇ ਦਲਿਤ ਨੂੰ ਪ੍ਰਧਾਨ ਬਣਾ ਕੇ ਜਿਹੜਾ ਤਪ ਤੇਜ ਹੋਇਆ ਨਾ ਆਪਣਾ ਦਲਿਤਾਂ ਦੇ ਵਿੱਚ, ਉਹਨੂੰ ਮੱਠਾ ਕਰਨ ਦੀ ਕੋਸ਼ਿਸ਼ ਕਰੇਗਾ ਜੀ।
ਜੀ। ਜੀ, ਅਖੀਰ ਦੇ ਵਿੱਚ ਮੈਂ ਰਾਜ ਸਭਾ ਚੋਣਾਂ ਦੀਆਂ ਗੱਲ ਜ਼ਰੂਰ ਕਰਨੀ ਚਾਹੂੰਗੀ ਕਿ ਇਹ ਵੀ ਦਿਲਚਸਪ ਹੋਣ ਵਾਲੀਆਂ ਨੇ। aam admi party ਦੇ ਰਜਿੰਦਰ ਗੁਪਤਾ ਨੂੰ ਮੈਦਾਨ 'ਚ ਉਤਾਰਿਆ, ਆਪਣਾ ਉਮੀਦਵਾਰ ਐਲਾਨਿਆ ਤੇ ਉਸ ਦੇ ਨਾਲ ਹੀ ਤਿੰਨ ਹੋਰ ਉਮੀਦਵਾਰਾਂ ਨੇ ਅੱਗੇ ਜਿਹੜੇ ਆ ਉਹ ਉਹਨਾਂ ਦੇ ਸਾਹਮਣੇ ਪੱਤਰ, ਨਾਮਜ਼ਦਗੀ ਪੱਤਰ ਜਿਹੜੇ ਨੇ ਉਹ ਨਾਮਜ਼ਦਗੀ ਭਰੀ ਹੋਈ ਹੈ। ਪਰ ਇਸੇ ਵਿਚਾਲੇ ਇੱਕ ਰਾਜਸਥਾਨ ਤੋਂ ਜਨਤਾ ਪਾਰਟੀ ਦੇ ਜਿਹੜੇ ਆਪਣੇ ਆਪ ਨੂੰ ਪ੍ਰਧਾਨ ਕਹਿੰਦੇ ਨੇ, ਉਹਨਾਂ ਨੇ ਇੱਕ ਦਾਅਵਾ ਕੀਤਾ ਸੀ ਕਿ 10 ਐਮਐਲਏ ਜਿਹੜੇ ਨੇ ਉਹਨਾਂ ਨੇ ਮੇਰਾ ਸਮਰਥਨ ਕੀਤਾ, ਨਾਮ ਵੀ ਲਿਖੇ ਗਏ। ਹਾਲਾਂਕਿ ਉਸ ਦੇ ਉੱਤੇ ਕੋਈ ਸਾਈਨ ਨਹੀਂ ਸੀਗੇ, ਨਾ ਉਸਦਾ ਕੁਝ ਇਹ ਹੈ ਕਿ ਹਾਂ ਉਹਨਾਂ ਨੇ ਸਾਈਨ ਕਰਕੇ ਸਮਰਥਨ ਦਿੱਤਾ ਹੈ, ਪਰ 10 ਨਾਮ ਜਿਹੜੇ ਸੀ ਉਹਨਾਂ ਨੇ ਲਿਖੇ ਹੋਏ ਸੀ ਤੇ ਉਹ 10 ਨਾਮ ਵੀ ਹੁਣ ਅੱਗੇ ਆ ਗਏ ਨੇ। ਕਿ ਉਹਨਾਂ ਨੇ ਜੇ ਸਮਰਥਨ ਨਹੀਂ ਦਿੱਤਾ ਤਾਂ ਫਿਰ ਉਹ ਜਿਹੜੇ ਐਮਐਲਏਸ ਨੇ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਕਰਨਗੇ ਕਿ ਸਾਡਾ ਨਾਮ ਅਜਿਹਾ ਵਰਤਿਆ ਜਾ ਰਿਹਾ?
ਕਿਉਂ ਵਰਤਣਗੇ ਜੀ, ਕਿਉਂ ਕਰਨਗੇ? ਘੱਟੋ ਘੱਟ ਉਹਨਾਂ ਨੂੰ ਫੋਨ ਕਰਕੇ ਗੱਲ ਪੁੱਛੀ, ਉਹ ਤੁਹਾਡਾ ਨਾਂ ਲਿਖਦਾ ਲਿਖਦੇ, ਉਹ ਕਹਿੰਦਾ ਅਸੀਂ ਕਿਹੜੇ ਦਸਤਖਤ ਕਰਨੇ ਉੱਥੇ। ਹੁਣ ਚ ਅਮੋਲਕ ਸਿੰਘ ਦਾ ਨਾਂ ਦਾ ਬੰਦਾ ਵਾ, ਇੱਕ ਐਮਐਲਏ ਹੈਗਾ ਅਮੋਲਕ ਸਿੰਘ ਦਾ ਨਾਂ ਜਿਹੜਾ ਵਾ ਉਹ ਬਕਾਇਦਾ ਤੌਰ ਤੇ ਜਿਹੜੇ ਇਹਨਾਂ ਦਾ ਉਮੀਦਵਾਰ ਹੈਗਾ ਵਾ ਆਪਣਾ aam admi party ਦਾ ਗੁਪਤਾ, ਰਜਿੰਦਰ ਗੁਪਤਾ, ਉਹਨੇ ਵੀ ਨਾਂ ਲਿਖਿਆ ਤੇ ਇਹਨੇ ਵੀ ਨਾਂ ਲਿਖਿਆ, ਨਵਨੀਤ ਚਤੁਰਵੇਦੀ ਵੀ ਨਾਂ ਲਿਖਿਆ ਉਹਦਾ।
ਜੀ। ਰਜਿੰਦਰ ਗੁਪਤਾ। ਜੀ।
ਇਸ ਕਰਕੇ ਜੇ ਦਸਤਖਤ ਹੁੰਦੇ ਫਿਰ ਅਸੀਂ ਕਹਿੰਦੇ ਵਾਕਿਆ ਉਹਨੇ ਸਹਿਮਤੀ ਦਿੱਤੀ ਹੈ। ਸਹਿਮਤੀ ਦਿੱਤੀ ਜਾਂ ਨਹੀਂ ਦਿੱਤੀ ਉਹਦਾ ਕੋਈ ਬਹੁਤਾ ਫਰਕ ਨਹੀਂ ਪੈਣ ਲੱਗਾ ਵੀ ਆਖਰਕਾਰ ਅਮਲਾਂ ਤੇ ਨਿਬੜੇ ਹੋਣੇ ਜਾ ਕੇ ਉੱਥੇ।
ਵੀ ਕਿਹਨੂੰ ਕਿੰਨੀਆਂ ਵੋਟਾਂ ਪੈਂਦੀਆਂ। ਮੈਨੂੰ ਨਹੀਂ ਪਤਾ ਵੀ ਨਵਨੀਤ ਚਤੁਰਵੇਦੀ ਨੂੰ ਦੋ ਵੋਟਾਂ ਵੀ ਪੈ ਜਾਣ, ਲੇਕਿਨ ਮੈਂ ਇਹ ਗੱਲ ਕਹੂੰਗਾ, ਕਾਂਗਰਸ ਪਾਰਟੀ ਨੇ ਇੱਕ ਜੇ ਬਲੰਡਰ ਗਲਤੀ ਕੀਤੀ ਆਪਣਾ ਉਮੀਦਵਾਰ ਖੜਾ ਕਰਨ, ਜਿਹਦੇ ਭਾਵੇਂ ਵੋਟਾਂ ਘੱਟ ਪੈਂਦੀਆਂ ਤੇ ਭਾਵੇਂ ਵੱਧ ਪੈਂਦੀਆਂ। ਇਹ ਨਾ ਹੁੰਦਾ ਵੀ ਉਹ ਆਟੋਮੈਟਿਕਲੀ ਸਰਬਸੰਮਤੀ ਨਾਲ ਚੁਣਿਆ ਗਿਆ, ਸਗੋਂ ਉਹਨਾਂ ਨੂੰ ਉਮੀਦਵਾਰ ਖੜਾ ਕਰਨਾ ਚਾਹੀਦਾ ਆਪਣਾ ਉੱਥੇ ਜੀ।
ਜੀ ਬਿਲਕੁਲ, ਦੇਖਦੇ ਹਾਂ ਕੀ ਕੁਝ ਹੁੰਦਾ, ਦਿਲਚਸਪ ਰਹਿਣ ਵਾਲੀਆਂ ਨੇ, ਕੀ ਬੋਲਦੀ aam admi party ਲੈ ਕੇ, ਕੌਣ ਜਿੱਤਦਾ ਕੌਣ ਨਹੀਂ ਜਿੱਤਦਾ।
ਜੀ।
ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।